ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਬੱਚੇ ਸਾਰਿਆਂ ਨੂੰ। ਅੱਜ ਦਾ ਜੋ ਸਾਡਾ ਸਾਇੰਸ ਦਾ ਟੌਪਿਕ ਹੈ, ਉਹ ਹੈ ਬੱਚੇ 5 ਕਿੰਗਡਮ ਕਲਾਸੀਫਿਕੇਸ਼ਨ। ਇਹ 5 ਕਿੰਗਡਮ ਕਲਾਸੀਫਿਕੇਸ਼ਨ ਦੀ ਅਗਰ ਆਪਾਂ ਦੇਖੀਏ ਕਿ ਬਹੁਤ ਜ਼ਿਆਦਾ ਡਿਟੇਲ ਤੁਹਾਨੂੰ ਨਹੀਂ ਹੈ, ਬਟ ਸਿੰਪਲ ਸਿੰਪਲ ਚੀਜ਼ਾਂ ਹੈ ਜਿਨ੍ਹਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਬੱਚੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ 5 ਕਿੰਗਡਮ ਦੀ ਜ਼ਰੂਰਤ ਕਿਉਂ ਪਈ ਤੇ ਇਹ ਕੀ ਚੀਜ਼ ਸੀਗਾ। ਦੇਖੋ, ਜਦੋਂ ਕੀ ਹੋਇਆ ਬੱਚੇ, ਜਿਹੜੇ ਜੀਵ ਸੀ ਉਹ ਹੌਲੀ ਹੌਲੀ ਵਧਣੇ ਸ਼ੁਰੂ ਹੋਏ, ਠੀਕ ਹੈ। ਜਿਵੇਂ ਆਪਾਂ ਮੰਨ ਲਓ ਕਿ ਹੁਣ ਮੈਂ ਤੁਹਾਨੂੰ ਕਹਿ ਤਾ ਕਿ ਪਲਾਂਟਸ ਹੈ, ਤੁਹਾਨੂੰ ਪਲਾਂਟਸ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਉਹ ਹਰੇ ਰੰਗ ਦੇ ਹੋਣਗੇ, ਉਹਨਾਂ ਦੇ ਕੋਲ ਕਲੋਰੋਫਿਲ ਨਾਂ ਦਾ ਪਦਾਰਥ ਹੁੰਦਾ ਹੈ, ਉਹ ਆਪਣਾ ਖਾਣਾ ਖੁਦ ਬਣਾਉਂਦੇ ਹੈ। ਤਾਂ ਜਿੰਨੀਆਂ ਵੀ ਇੱਦਾਂ ਦੀਆਂ ਚੀਜ਼ਾਂ ਹੈ, ਉਹ ਆਪਾਂ ਨੂੰ ਪਤਾ ਹੈ ਕਿ ਉਹ ਪਲਾਂਟਸ ਦੀ ਕੈਟੇਗਰੀ 'ਚ ਆਉਣਗੀਆਂ। ਐਦਾਂ ਹੀ ਜੇ ਮੈਂ ਤੁਹਾਨੂੰ ਐਨੀਮਲਸ ਕਹਿ ਦਾਂ ਤਾਂ ਤੁਹਾਡੇ ਇੱਕੇ ਦਮ ਦਿਮਾਗ ਦੇ ਅੰਦਰ ਸਾਰੇ ਐਨੀਮਲਸ ਵਾਲੇ ਕਰੈਕਟਰਸ ਆ ਜਾਣਗੇ। ਤਾਂ ਬੱਚੇ, ਜਦੋਂ ਕੀ ਹੋਇਆ, ਜਦੋਂ ਸਾਡੀ ਜਿਹੜੀਆਂ ਵੇਰੀਏਸ਼ਨਸ ਸੀਗੀਆਂ, ਵੇਰੀਏਸ਼ਨ ਦਾ ਅਗਰ ਆਪਾਂ ਗੱਲ ਕਰੀਏ, ਵੇਰੀਏਸ਼ਨ ਦਾ ਮਤਲਬ ਹੁੰਦਾ ਹੈ ਕਿ ਜਿੱਦਾਂ ਵੱਖ-ਵੱਖ ਤਰ੍ਹਾਂ ਦੇ ਜੀਵ ਧਰਤੀ ਉੱਤੇ ਆਉਂਦੇ ਗਏ, ਤਾਂ ਸਾਇੰਟਿਸਟਾਂ ਨੂੰ ਇੱਕ ਇਹ ਚੀਜ਼ ਉਹਨਾਂ ਨੂੰ ਸੁੱਝੀ ਕਿ ਕੀ ਕਰਨਾ ਚਾਹੀਦਾ ਹੈ, ਇਹਨਾਂ ਦੇ ਗਰੁੱਪ ਬਣਾ ਦੇਣੇ ਚਾਹੀਦੇ ਹੈ, ਤਾਂ ਕਿ ਉਹਨਾਂ ਗਰੁੱਪਸ ਦੇ ਵਿੱਚ ਆਪਾਂ ਰੱਖਾਂਗੇ ਕੀ ਬੱਚੇ, ਐਦਾਂ ਦੇ ਜੀਵ ਜਿਨ੍ਹਾਂ ਦੇ ਕਰੈਕਟਰਸ, ਜਿਨ੍ਹਾਂ ਦੇ ਲੱਛਣ ਆਪਸ ਦੇ ਵਿੱਚ ਮਿਲਦੇ ਹੈ, ਤਾਂ ਕਿ ਕੀ ਹੋਵੇ, ਆਪਾਂ ਨੂੰ ਵੀ ਸਮਝਣਾ ਅੱਗੇ ਜਾ ਕੇ ਸੌਖਾ ਹੋ ਸਕੇ। ਤਾਂ ਪਹਿਲਾਂ ਕੀ ਹੋਇਆ, ਜਦੋਂ ਇਹ ਸ਼ੁਰੂ ਹੋਇਆ ਸੀ, ਸਭ ਤੋਂ ਪਹਿਲਾਂ ਦੋ ਕਿੰਗਡਮਸ ਤੋਂ ਹੋਇਆ ਸੀ, ਮਤਲਬ ਉਹਨਾਂ ਨੇ ਸਿਰਫ ਪਲਾਂਟਸ ਤੇ ਐਨੀਮਲਸ 'ਚ ਚੀਜ਼ਾਂ ਵੰਡਤੀਆਂ। ਬਟ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਸਿਰਫ ਪਲਾਂਟਸ ਤੇ ਐਨੀਮਲਸ ਨਹੀਂ ਹੈਗੇ, ਇਸ ਤੋਂ ਵੀ ਇਲਾਵਾ ਕਈ ਜੀਵ ਐਦਾਂ ਦੇ ਹੈ ਜਿਨ੍ਹਾਂ ਨੂੰ ਨਾ ਆਪਾਂ ਪਲਾਂਟਸ ਬੋਲ ਸਕਦੇ ਹਾਂ, ਨਾ ਹੀ ਆਪਾਂ ਐਨੀਮਲਸ ਬੋਲ ਸਕਦੇ ਹਾਂ। ਤਾਂ ਹੌਲੀ ਹੌਲੀ ਬੱਚੇ ਫਿਰ ਉਹਨਾਂ ਨੂੰ ਪੰਜ ਅਲੱਗ-ਅਲੱਗ ਗਰੁੱਪਸ ਦੇ ਵਿੱਚ ਰੱਖਿਆ ਗਿਆ। ਉਹਨਾਂ ਗਰੁੱਪਸ ਨੂੰ ਆਪਾਂ ਇੱਥੇ ਕੀ ਬੋਲਦੇ ਹਾਂ? ਕਿੰਗਡਮ। ਉਹ ਪੰਜ ਗਰੁੱਪਸ ਕਿਹੜੇ-ਕਿਹੜੇ ਸੀ ਜਿਹੜੇ ਤੁਹਾਨੂੰ ਯਾਦ ਹੋਣੇ ਚਾਹੀਦੇ ਆ ਬੱਚੇ? ਉਹ ਪੰਜ ਗਰੁੱਪਸ 'ਚ ਪਹਿਲਾ ਸੀਗਾ Monera, ਦੂਜਾ ਸੀਗਾ ਬੱਚੇ Protista,
Coming, ma'am. Good afternoon.
Very good afternoon. ਤੀਸਰਾ ਸੀ ਬੱਚੇ Fungi, ਚੌਥਾ ਸਾਡੇ ਕੋਲ ਸੀਗਾ Plantae, ਜਿਹਨੂੰ ਪਲਾਂਟਸ ਕਹਿੰਦੇ ਆ ਹੁਣ ਆਪਾਂ, ਤੇ ਲਾਸਟ ਆ ਜਾਂਦਾ ਸੀ Animalia. ਜਿੰਨੇ ਵੀ ਜੀਵ ਸੀਗੇ ਧਰਤੀ ਦੇ ਉੱਪਰ, ਉਹਨਾਂ ਨੂੰ ਬੱਚੇ ਇਹਨਾਂ ਪੰਜ ਕਿੰਗਡਮਸ ਦੇ ਅੰਦਰ ਵੰਡ ਦਿੱਤਾ ਗਿਆ ਸੀ। ਵੰਡਿਆ ਕਿਸ ਬੇਸਿਸ ਦੇ ਉੱਪਰ ਸੀਗਾ ਕਿ ਉਹਨਾਂ ਦਾ ਅਗਰ ਆਪਾਂ ਦੇਖੀਏ ਕਿ ਉਹ ਭੋਜਨ ਕਿਸ ਤਰੀਕੇ ਨਾਲ ਲੈ ਰਹੇ ਹੈ, ਉਹ ਆਪਾਂ ਨੂੰ ਮਿਲਦੇ ਕਿੱਥੇ ਹੈ ਬੱਚੇ, ਉਹਨਾਂ ਦਾ ਸਰੀਰ ਕਾਹਦਾ ਬਣਿਆ ਹੋਇਆ ਹੈ, ਉਸ ਤਰੀਕੇ ਨਾਲ। ਜੇ ਆਪਾਂ ਪਹਿਲੇ ਤੋਂ ਸ਼ੁਰੂ ਕਰੀਏ, ਇਹਦੇ ਵਿੱਚ ਸਭ ਤੋਂ ਸਿੰਪਲ ਜੀਵ ਸੀਗੇ, ਠੀਕ ਹੈ। ਆਪਾਂ ਨੂੰ ਪਤਾ, ਆਪਾਂ ਪੜ੍ਹਿਆ ਹੈ ਕਿ ਸੈੱਲ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੁੰਦਾ ਪ੍ਰੋਕੈਰੀਓਟ, ਇੱਕ ਹੁੰਦਾ ਯੂਕੈਰੀਓਟ। ਪ੍ਰੋ ਦਾ ਮਤਲਬ ਹੁੰਦਾ ਪਹਿਲਾ ਜਾਂ ਪੁਰਾਣਾ ਤੇ ਕੈਰੀਓਨ ਦਾ ਮਤਲਬ ਹੁੰਦਾ ਨਿਊਕਲੀਅਸ।
ਜਿਹੜੇ ਨਿਊਕਲੀਅਸ ਬਣਨ ਤੋਂ ਪਹਿਲਾਂ ਵਾਲੇ ਸੈੱਲ ਹੈ ਬੱਚੇ, ਉਹਨਾਂ ਨੂੰ ਪ੍ਰੋਕੈਰੀਓਟਿਕ ਕਹਿੰਦੇ ਆ। ਪ੍ਰੋਕੈਰੀਓਟਿਕ ਸੈੱਲ ਕਦੋਂ ਆਇਆ ਸੀ? ਜਦੋਂ ਧਰਤੀ ਦੇ ਉੱਤੇ ਪਹਿਲਾਂ ਜੀਵਨ ਸ਼ੁਰੂ ਹੋਇਆ ਸੀ। ਹੌਲੀ ਹੌਲੀ ਕੀ ਹੁੰਦਾ ਗਿਆ ਬੱਚੇ, ਜਿਵੇਂ ਜਿਵੇਂ ਸਾਲ ਬੀਤਦੇ ਗਏ, ਉਹ ਪ੍ਰੋਕੈਰੀਓਟਿਕ ਸੈੱਲ ਬਦਲ ਕੇ ਐਡਵਾਂਸ ਹੋ ਗਿਆ ਤੇ ਕਿਹਦੇ ਚ ਤਬਦੀਲ ਹੋ ਗਿਆ? ਯੂਕੈਰੀਓਟਿਕ ਦੇ ਵਿੱਚ। ਯੂ ਦਾ ਮਤਲਬ ਹੁੰਦਾ ਹੈ ਸੱਚਾ ਜਾਂ ਟਰੂ, ਕੈਰੀਓਨ ਫਿਰ ਕੀ ਹੈ? ਨਿਊਕਲੀਅਸ, ਜਿਹਦੇ ਅੰਦਰ ਪੂਰੀ ਤਰ੍ਹਾਂ ਨਾਲ ਵੈਲ ਡਿਵੈਲਪਡ ਨਿਊਕਲੀਅਸ ਮੌਜੂਦ ਹੁੰਦਾ ਹੈ ਜਾਂ ਪ੍ਰੈਜ਼ੈਂਟ ਹੁੰਦਾ ਹੈ, ਠੀਕ ਹੈ। ਤਾਂ ਬੱਚੇ, Monera ਦੇ ਵਿੱਚ ਕਿਹੜੀ ਕੈਟੇਗਰੀ ਆਈ ਸੀ? Monera 'ਚ ਸਾਡੇ ਕੋਲ ਆਉਂਦੇ ਹੈ ਯੂਨੀਸੈਲੂਲਰ ਪ੍ਰੋਕੈਰੀਓਟਸ। ਯੂਨੀ ਮਤਲਬ ਇੱਕ, ਸੈਲੂਲਰ ਮਤਲਬ ਸੈੱਲ। ਜਿਹੜੇ ਇੱਕ ਸੈੱਲ ਦੇ ਬਣੇ ਹੋਏ ਪ੍ਰੋਕੈਰੀਓਟਿਕ ਜੀਵ ਹੈ, ਉਹ ਸਾਰੇ ਦੇ ਸਾਰੇ ਬੱਚੇ ਕਿਹਦੇ ਚ ਆਉਂਦੇ ਆ? Monera ਦੇ ਵਿੱਚ। ਤੁਸੀਂ ਇੰਨਾ ਯਾਦ ਰੱਖਣਾ ਹੈ ਕਿ Monera ਦਾ ਜਿਹੜਾ ਸੋਲ ਮੈਂਬਰ ਹੈ, ਸੋਲ ਮਤਲਬ ਕਿ ਜੋ ਸਿਰਫ ਇਹਦੇ ਅੰਦਰ ਆਉਂਦਾ ਹੈ, ਉਹ ਕਿਹੜਾ ਹੈ ਬੱਚੇ? ਬੈਕਟੀਰੀਆ। ਜਿੰਨੇ ਵੀ ਬੈਕਟੀਰੀਆ ਹੈ, ਉਹ ਕਿਹੜੀ ਕੈਟੇਗਰੀ ਦੇ ਅੰਦਰ ਆਉਂਦੇ ਆ? ਉਹ ਆਉਂਦੇ ਆ Monera ਦੇ ਅੰਦਰ।
ਮੈਮ, ਆਹ ਲਾਈਨ ਰਿਪੀਟ ਕਰਿਓ ਦੁਬਾਰੇ।
ਹਾਂਜੀ, ਜਿਹੜਾ ਬੈਕਟੀਰੀਆ ਵਾਲੀ ਹੈ ਬੱਚੇ, ਜਿਹੜੇ ਬੈਕਟੀਰੀਆ ਹੈ, ਉਹ ਸੋਲ ਮੈਂਬਰ ਹੈ।
ਹਾਂਜੀ।
ਸੋਲ ਦਾ ਮਤਲਬ ਹੈ ਇਕੱਲੇ, ਜਿਹੜੇ ਸਿਰਫ ਕਿਹਦੇ ਚ ਆਉਂਦੇ ਆ ਬੱਚੇ? Monera ਦੇ ਅੰਦਰ, ਠੀਕ ਹੈ। ਸਾਰੇ ਦੇ ਸਾਰੇ ਬੈਕਟੀਰੀਆ Monera ਦੇ ਅੰਦਰ ਆਉਣਗੇ। Protista ਦੀ ਜੇ ਆਪਾਂ ਗੱਲ ਕਰੀਏ, Protista ਦੇ ਅੰਦਰ ਬੱਚੇ ਕੀ ਆਉਂਦਾ ਹੈ? Protista 'ਚ ਸਾਡੇ ਕੋਲ ਆ ਜਾਂਦੇ ਆ ਇੱਥੇ ਯੂਨੀਸੈਲੂਲਰ ਯੂਕੈਰੀਓਟਸ। ਜਿਹੜੇ ਇੱਕ ਸੈੱਲ ਦੇ ਬਣੇ ਹੋਏ ਯੂਕੈਰੀਓਟਿਕ ਜੀਵ ਹੈ, ਉਹ ਕਿਹਦੇ ਚ ਆ ਗਏ? Protista ਦੇ ਵਿੱਚ। ਤਾਂ ਆਪਾਂ ਇੱਥੋਂ ਦੀ ਇਹਦੇ ਚ ਜਦੋਂ ਗਏ ਤਾਂ ਉਹ ਚੀਜ਼ ਐਡਵਾਂਸ ਹੋ ਗਈ ਹੈ ਬੱਚੇ, ਠੀਕ ਹੈ। ਉਸ ਤੋਂ ਬਾਅਦ ਤੀਸਰੀ ਆ ਜਾਂਦੀ ਹੈ ਫੰਜਾਈ, ਫੰਗਸ ਜਿਹਨੂੰ ਆਪਾਂ ਕਹਿੰਦੇ ਆ, ਠੀਕ ਹੈ। ਉਹ ਫੰਜਾਈ, Plantae ਤੇ Animalia, ਇਹ ਤਿੰਨੋਂ ਦੇ ਤਿੰਨੋਂ ਇਹ ਸਾਡੇ ਕੋਲ ਕੀ ਹੁੰਦੇ ਆ? Multi cellular eukaryotes. That means ਹੁਣ ਇਹ ਕਾਫੀ ਸੈੱਲਾਂ ਦੇ ਸਮੂਹ ਦੇ ਨਾਲ ਬਣੇ ਹੋਏ ਹੈ ਤੇ ਇਹਨਾਂ ਦੇ ਸੈੱਲ ਕਿੱਦਾਂ ਦੇ ਆ ਬੱਚੇ? ਯੂਕੈਰੀਓਟਿਕ ਹੈ। ਤਾਂ ਪਹਿਲਾਂ ਤਾਂ ਸਾਨੂੰ ਇਹਨਾਂ ਦਾ ਸੈੱਲ ਦੇ ਬੇਸਿਸ ਤੇ ਪਤਾ ਲੱਗ ਗਿਆ ਕਿ ਇਹਦੀ ਵੰਡ ਆਪਾਂ ਕਿੱਦਾਂ ਕੀਤੀ ਹੈ, ਠੀਕ ਹੈ। ਹੁਣ ਦੂਸਰੀ ਚੀਜ਼ ਆ ਜਾਂਦੀ ਹੈ ਬੱਚੇ, ਆਪਾਂ ਸੈੱਲ ਦੇ ਭਾਗਾਂ ਦੀ ਗੱਲ ਕੀਤੀ। ਆਪਾਂ ਪੜਿਆ ਸੀ ਕਿ ਸੈੱਲ ਦੇ ਬਾਹਰ, ਸਭ ਤੋਂ ਬਾਹਰ ਅਗਰ ਆਪਾਂ ਪਲਾਂਟ ਸੈੱਲ ਦੀ ਗੱਲ ਕਰੀਏ, ਉਹਦੇ ਅੰਦਰ ਆਪਾਂ ਨੂੰ ਸੈੱਲ ਵਾਲ ਮਿਲਦੀ ਹੈ, ਠੀਕ ਹੈ। ਤਾਂ ਅਗਰ ਆਪਾਂ ਇਹਨਾਂ ਸਾਰਿਆਂ 'ਚ ਦੇਖੀਏ ਤਾਂ ਇੱਕ ਤਾਂ ਆਪਾਂ ਨੂੰ ਐਨੀਮਲ ਸੈੱਲ 'ਚ ਸੈੱਲ ਵਾਲ ਨਹੀਂ ਮਿਲੂਗੀ ਬੱਚੇ, ਤੇ ਫੰਜਾਈ ਵੀ ਕਿਸੇ ਕਿਸੇ 'ਚ ਸੈੱਲ ਵਾਲ ਹੁੰਦੀ ਹੈ, ਅਦਰਵਾਈਜ਼ ਨਹੀਂ ਹੁੰਦੀ, ਠੀਕ ਹੈ। ਅਗਰ ਇਹਨਾਂ ਦੀ ਗੱਲ ਕਰੀਏ, ਇਹਨਾਂ 'ਚ ਸੈੱਲ ਵਾਲ ਅਗਰ ਮਿਲਦੀ ਹੈ ਬੱਚੇ, ਤਾਂ ਉਹ ਅਲੱਗ-ਅਲੱਗ ਚੀਜ਼ਾਂ ਤੋਂ ਬਣੀ ਹੁੰਦੀ ਹੈ, ਮਤਲਬ ਸੇਮ ਮਟੀਰੀਅਲ ਦੀ ਸੈੱਲ ਵਾਲ ਉਹਦੇ 'ਚ ਨਹੀਂ ਬਣੀ ਹੁੰਦੀ। ਤਾਂ ਮੇਨ ਚੀਜ਼ ਤੁਸੀਂ ਇੱਥੇ ਜੋ ਯਾਦ ਰੱਖਣੀ ਹੈ, ਇੱਕ ਤਾਂ ਇਹਨਾਂ ਦੇ ਸੈੱਲ ਯਾਦ ਰੱਖ ਲੈਣੇ ਹੈ, ਦੂਸਰੀ ਚੀਜ਼ ਜਿਹੜੀ ਤੁਸੀਂ ਯਾਦ ਰੱਖਣੀ ਹੈ ਉਹ ਹੈਗੀ ਹੈ ਬੱਚੇ ਇਹਨਾਂ ਦੀ Nutrition, ਕਿ ਇਹ ਖਾਣਾ ਕਿੱਦਾਂ ਲੈਂਦੇ ਆ, ਠੀਕ ਹੈ। ਹੁਣ ਅਗਰ ਆਪਾਂ Nutrition ਦੀ ਗੱਲ ਕਰੀਏ, ਇਹ ਤੁਹਾਡੇ ਅਲੱਗ ਤੋਂ ਟੌਪਿਕ ਵੀ ਹੈ ਬੱਚੇ ਵੈਸੇ Nutrition ਵਾਲਾ। ਅਗਰ ਆਪਾਂ Nutrition ਦੀ ਗੱਲ ਕਰੀਏ, Nutrition ਦਾ ਮਤਲਬ ਕੀ ਹੁੰਦਾ ਬੱਚੇ?
ਹਾਂ।
ਮਤਲਬ ਕਿ ਖਾਣਾ ਕਿੱਦਾਂ ਲੈਂਦੇ ਆ ਉਹ। ਹਾਂਜੀ।
ਮੈਮ, Protista ਤੇ Monera ਦਾ ਇੱਕ ਇੱਕ ਐਗਜ਼ਾਮਪਲ ਦੇ ਦੋਗੇ ਛੋਟਾ ਛੋਟਾ?
ਬੱਚੇ, Monera ਦੇ ਅੰਦਰ ਕੱਲੇ ਬੈਕਟੀਰੀਆ ਆਉਂਦੇ ਆ।
ਓਕੇ।
ਠੀਕ ਹੈ। Protista ਦੇ ਅੰਦਰ ਜਿੱਦਾਂ ਯੂਗਲੀਨਾ ਹੋ ਗਿਆ, ਯੂਨੀਸੈਲੂਲਰ।
ਪੈਰਾਸਾਈਟਸ ਹੈ, ਪ੍ਰੋਟੋਜ਼ੋਆ ਟਾਈਪ?
ਹਾਂ, ਪ੍ਰੋਟੋਜ਼ੋਆ ਟਾਈਪ, ਹਾਂਜੀ, ਉਹ ਉਹਦੇ ਅੰਦਰ ਆਉਣਗੇ, ਠੀਕ ਹੈ।
Protozoa.
ਹੁਣ ਅਗਰ ਆਪਾਂ Nutrition ਦੀ ਗੱਲ ਕਰੀਏ, that means ਖਾਣਾ ਕਿੱਦਾਂ ਲੈਂਦੇ ਆ, ਤਾਂ Nutrition ਦੋ ਭਾਗਾਂ ਦੇ ਵਿੱਚ ਆਪਾਂ ਬੇਸਿਕ ਵੰਡਦੇ ਆ। ਉਹ ਦੋ ਭਾਗ ਕਿਹੜੇ ਹੁੰਦੇ ਆ ਬੱਚੇ? ਇੱਕ Nutrition ਹੁੰਦੀ ਹੈ ਸਾਡੇ ਕੋਲ ਆਟੋਟ੍ਰੋਫਿਕ ਤੇ ਦੂਸਰੀ ਕਿਹੜੀ ਹੁੰਦੀ ਹੈ? ਹੈਟਰੋਟ੍ਰੋਫਿਕ। ਹੁਣ ਦੇਖੋ ਬੱਚੇ, ਆਟੋ ਦਾ ਮਤਲਬ ਕੀ ਹੁੰਦਾ ਹੈ? ਸੈਲਫ, ਠੀਕ ਹੈ। ਆਟੋ ਦਾ ਮਤਲਬ ਕੀ ਹੁੰਦਾ? ਸੈਲਫ। ਟ੍ਰੋਫਿਕ ਦਾ ਮੀਨਸ ਕੀ ਹੁੰਦਾ ਹੈ? Nutrition. ਉਹ ਜੀਵ ਜਿਹੜੇ ਆਪਣਾ ਖਾਣਾ ਖੁਦ ਬਣਾਉਂਦੇ ਆ, ਉਹਨਾਂ ਨੂੰ ਬੱਚੇ ਆਟੋਟ੍ਰੋਫਸ ਕਹਿੰਦੇ ਆ, ਤੇ ਉਹਨਾਂ ਦੀ Nutrition ਨੂੰ, ਉਹਨਾਂ ਦੇ ਖਾਣੇ ਲੈਣ ਦੇ ਢੰਗ ਨੂੰ ਕੀ ਬੋਲਿਆ ਜਾਂਦਾ ਬੱਚੇ? ਉਹਨੂੰ ਆਟੋਟ੍ਰੋਫਿਕ ਬੋਲਿਆ ਜਾਂਦਾ ਹੈ, ਠੀਕ ਹੈ। ਹੁਣ ਅਗਰ ਆਪਾਂ ਗੱਲ ਕਰੀਏ, ਜਿੰਨੇ ਵੀ ਜੀਵ ਹੈ ਜੋ ਆਟੋਟ੍ਰੋਫਿਕ ਹੈ, ਉਹ ਆਪਣਾ ਖਾਣਾ ਕਾਦੇ ਨਾਲ ਬਣਾਉਂਦੇ ਆ? ਉਸ ਪ੍ਰੋਸੈਸ ਨੂੰ ਕੀ ਕਹਿੰਦੇ ਆ ਆਪਾਂ?
Photosynthesis.
Photosynthesis, ਠੀਕ ਹੈ। ਤਾਂ ਇਹ ਬੱਚੇ ਆਪਦਾ ਖਾਣਾ ਕਿਹਦੇ ਨਾਲ ਬਣਾਉਂਦੇ ਆ? ਫੋਟੋਸਿੰਥੇਸਿਸ ਦੀ ਕਿਰਿਆ ਦੇ ਨਾਲ। ਫੋਟੋਸਿੰਥੇਸਿਸ ਦੇ ਵਿੱਚ ਕੀ ਹੁੰਦਾ? ਥੋੜਾ ਜਿਹਾ ਯਾਦ ਹੈ ਕੀ ਯੂਜ਼ ਕਰਦੇ ਆ ਪਲਾਂਟਸ, ਕੀ ਬਣਾਉਂਦੇ ਆ?
Sunlight, ਕਾਰਬਨ dioxide ਤੇ ਵਾਟਰ ਵਗੈਰਾ ਦਾ ਯੂਜ਼ ਕਰਦੀ ਹੈ।
sunlight ਦੀ ਹੈਲਪ ਨਾਲ। Carbon dioxide.
ਹਾਂਜੀ, ਜੇ ਆਪਾਂ ਇਹਦੀ ਰਿਐਕਸ਼ਨ ਦੇਖੀਏ ਬੱਚੇ, ਵਿਦਆਊਟ ਬੈਲੈਂਸ ਰਿਐਕਸ਼ਨ ਹੀ ਲਿਖਦੇ ਆ ਆਪਾਂ ਇੱਕ ਵਾਰੀ। ਇਹ CO2
H2।
ਤੇ ਵਾਟਰ ਦਾ ਯੂਜ਼ ਕਰਦੇ ਆ, ਕਲੋਰੋਫਿਲ ਜਿਹੜਾ ਕਿ ਹਰੇ ਰੰਗ ਦਾ ਪਦਾਰਥ ਪਲਾਂਟਸ 'ਚ ਪ੍ਰੈਜ਼ੈਂਟ ਹੁੰਦਾ ਹੈ, ਤੇ ਸਨਲਾਈਟ ਦੀ ਮੌਜੂਦਗੀ ਦੇ ਅੰਦਰ ਬੱਚੇ ਇਹ ਕੀ ਬਣਾਉਂਦੇ ਆ?
ਸਨਲਾਈਟ।
ਇੱਕ ਤਾਂ ਗਲੂਕੋਜ਼ ਪਲੱਸ ਥੋੜਾ ਜਿਹਾ 6 ਮੋਲੀਕਿਊਲਸ ਇੱਧਰ ਵਾਟਰ ਦੇ ਵੀ ਨਾਲ ਦਿੰਦੇ ਆ ਆਪਾਂ ਨੂੰ, ਤੇ ਪਲੱਸ ਆਕਸੀਜਨ ਦਿੰਦੇ ਆ।
ਤਾਂ ਬੱਚੇ, ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਡਬਲ ਫਾਇਦਾ ਹੈ। ਹੁਣ ਡਬਲ ਫਾਇਦਾ ਕਿੱਦਾਂ ਹੈ? ਪਹਿਲੀ ਚੀਜ਼ ਤਾਂ ਇਹ ਖਾਣਾ ਦੇ ਰਹੇ ਆਪਾਂ ਨੂੰ, ਕਿਉਂਕਿ ਅਗਰ ਆਪਾਂ ਆਪਣੀ ਗੱਲ ਕਰੀਏ, ਆਪਾਂ ਕਿਹਦੇ ਚ ਆਉਂਦੇ ਹਾਂ? ਹੈਟੀਰੋਟ੍ਰੋਫਸ ਦੇ ਵਿੱਚ, ਠੀਕ ਹੈ। ਹੈਟੀਰੋ ਦਾ ਮਤਲਬ ਕੀ ਹੁੰਦਾ ਹੈ? ਅਦਰਸ। ਜਿਹੜੇ ਆਪਦੀ Nutrition ਦੇ ਵਾਸਤੇ ਦੂਜਿਆਂ ਦੇ ਉੱਤੇ ਨਿਰਭਰ ਕਰਦੇ ਆ, ਉਹਨਾਂ ਨੂੰ ਹੈਟੀਰੋਟ੍ਰੋਫਸ ਕਹਿੰਦੇ ਆ। ਤਾਂ ਫੋਟੋਸਿੰਥੇਸਿਸ ਦੇ ਇੱਥੇ ਸਾਡੇ ਕੋਲ ਦੋ ਬੈਨੀਫਿਟਸ ਹੈ। ਇੱਕ ਤਾਂ ਬੱਚੇ, ਫੋਟੋਸਿੰਥੇਸਿਸ ਦੀ ਕਿਰਿਆ ਨਾਲ ਸਾਰੇ ਜੀਵਾਂ ਨੂੰ ਖਾਣਾ ਮਿਲਦਾ ਹੈ ਤੇ ਦੂਸਰੀ ਚੀਜ਼, ਜੋ ਸਾਨੂੰ ਸਾਹ ਲੈਣ ਵਾਸਤੇ ਆਕਸੀਜਨ ਮਿਲ ਰਹੀ ਹੈ ਬੱਚੇ, ਉਹ ਵੀ ਸਾਨੂੰ ਇਸ ਪ੍ਰੋਸੈਸ ਤੋਂ ਮਿਲਦੀ ਹੈ, ਠੀਕ ਹੈ। ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ ਫੋਟੋਸਿੰਥੇਸਿਸ ਇੱਕ ਬਹੁਤ ਹੀ ਇੰਪੋਰਟੈਂਟ ਕਿਰਿਆ ਹੈ। ਹੁਣ ਅਗਰ ਤਾਂ ਆਪਾਂ ਐਨੀਮਲਸ ਦੀ ਗੱਲ ਕਰੀਏ, ਐਨੀਮਲਸ ਤਾਂ ਸਾਰੇ ਹੀ ਬੱਚੇ ਕਿਹਦੇ ਚ ਆਉਣਗੇ? ਹੈਟਰੋਟ੍ਰੋਫਸ ਦੇ ਅੰਦਰ। ਪਲਾਂਟਸ ਦੀ ਗੱਲ ਕਰੀਏ, ਪਲਾਂਟਸ ਸਾਰੇ ਕਿਹਦੇ ਚ ਆਉਣਗੇ ਬੱਚੇ? ਆਟੋਟ੍ਰੋਫਸ ਦੇ ਅੰਦਰ। ਹੁਣ ਅਗਰ ਆਪਾਂ ਗੱਲ ਕਰਦੇ ਹਾਂ ਬੈਕਟੀਰੀਆ ਦੀ, ਕੀ ਬੈਕਟੀਰੀਆ ਆਪਣਾ ਖਾਣਾ ਖੁਦ ਬਣਾਉਂਦੇ ਆ?
ਨਹੀਂ।
ਨਹੀਂ ਬਣਾਉਂਦੇ, ਹਨਾ? ਉਹ ਨਹੀਂ ਬਣਾਉਣਗੇ। ਫੰਗਸ, ਜੇ ਆਪਾਂ ਫੰਜਾਈ ਦੀ ਗੱਲ ਕਰੀਏ, ਫੰਗਸ ਜਿਵੇਂ ਆਪਾਂ ਉੱਲੀ ਕਹਿ ਦਿੰਦੇ ਆ, ਉਹ ਵੀ ਹਮੇਸ਼ਾ ਦੂਸਰੀਆਂ ਚੀਜ਼ਾਂ ਤੇ ਲੱਗ ਰਹੀ ਹੈ, that means ਉਹ ਤੋਂ ਆਪਣਾ ਖਾਣਾ ਲੈ ਰਹੀ ਹੈ, ਤਾਂ ਉਹ ਵੀ ਆਪਣਾ ਖਾਣਾ ਨਹੀਂ ਬਣਾਉਂਦੇ, ਠੀਕ ਹੈ। Protista ਜਿਹੜੇ ਹੈਗੇ ਆ, ਉਹ ਬਣਾ ਵੀ ਸਕਦੇ ਆ, ਨਹੀਂ ਵੀ। ਅਗਰ ਉਹਨਾਂ ਦੇ ਕੋਲ ਕਲੋਰੋਫਿਲ ਪ੍ਰੈਜ਼ੈਂਟ ਹੈ ਤਾਂ ਉਹ ਬਣਾ ਲੈਣਗੇ, ਅਦਰਵਾਈਜ਼ ਬੱਚੇ ਉਹ ਨਹੀਂ ਬਣਾਉਣਗੇ, ਠੀਕ ਹੈ। ਹੁਣ ਦੇਖੋ, ਅਗਰ ਹੁਣ ਆਪਾਂ ਇੱਥੇ ਗੱਲ ਕਰੀਏ, ਆਪਾਂ ਕਿਹਾ Monera, ਫਿਰ Protista, ਫਿਰ Fungi, ਫਿਰ Plantae ਤੇ ਫਿਰ Animalia। ਹੁਣ ਆਪਾਂ ਇਹਨਾਂ ਪੰਜਾਂ ਦੀ ਗੱਲ ਕੀਤੀ ਸੀ, ਠੀਕ ਹੈ। ਹੁਣ ਆਪਾਂ ਗੱਲ ਕੀਤੀ ਇੱਥੇ ਹੈਟੀਰੋਟ੍ਰੋਫਿਕ ਦੀ। ਆਟੋਟ੍ਰੋਫਿਕ ਦੇ ਵਿੱਚ ਤਾਂ ਫੋਟੋਸਿੰਥੇਸਿਸ ਕੀਤੀ, ਫੋਟੋਸਿੰਥੇਸਿਸ ਤੋਂ ਆਪਣਾ ਖਾਣਾ ਖੁਦ ਬਣਾ ਲਿਆ। ਹੁਣ ਨਾ ਹੈਟੀਰੋਟ੍ਰੋਫਿਕ ਦੇ ਅੰਦਰ ਬੱਚੇ ਦੋ ਟਰਮਸ ਯੂਜ਼ ਹੁੰਦੀਆਂ। ਇੱਕ ਹੁੰਦੀ ਹੈ ਪੈਰਾਸਾਈਟਸ ਜਾਂ ਪੈਰਾਸਿਟਿਕ Nutrition, ਦੂਸਰੀ ਹੁੰਦੀ ਹੈ ਬੱਚੇ ਸੈਪਰੋਫਿਟਿਕ। ਹੁਣ ਇਹ ਕੀ ਚੀਜ਼ ਹੈ? ਪਤਾ ਹੈ ਕਿਸੇ ਨੂੰ ਪੈਰਾਸਾਈਟ ਤੇ ਸੈਪਰੋਫਾਈਟ 'ਚ ਕੀ ਫਰਕ ਹੁੰਦਾ ਹੈ?
I think parasite ਹੁੰਦੇ ਨੇ ਜਿਹੜੇ ਉਹਨਾਂ ਤੋਂ ਨਾਲ ਨਾਲ ਖਾਈ ਜਾਂਦੇ ਨੇ ਤੇ ਉੱਥੇ ਮਤਲਬ ਉਹ ਮਾਰਦੇ ਨਹੀਂਗੇ ਜਿਹੜਾ ਆਟੋਟ੍ਰੋਫ ਹੁੰਦਾ, ਤੇ ਸੈਪਰੋ ਮਾਰ ਦਿੰਦੇ।
ਬੱਚੇ, ਬੇਸਿਕ ਫਰਕ ਕੀ ਹੈ? ਦੋਨੋਂ ਹੀ ਦੂਜਿਆਂ ਤੋਂ ਖਾਣਾ ਲੈਣਗੇ, ਬਟ ਪੈਰਾਸਾਈਟਸ ਹਮੇਸ਼ਾ ਕਿਸੇ ਲਿਵਿੰਗ ਚੀਜ਼ ਦੇ ਸਰੀਰ ਦੇ ਅੰਦਰ ਜਾਂ ਉਸ ਦੇ ਉੱਪਰ ਰਹਿ ਕੇ ਆਪਣਾ ਖਾਣਾ ਲੈਂਦੇ ਆ, ਠੀਕ ਹੈ। ਜਾਂ ਤਾਂ ਹੁਣ ਦੇਖੋ, ਜੇ ਮੰਨ ਲਓ ਆਪਾਂ ਕਹਿੰਦੇ ਆ ਬੱਚੇ ਦੇ ਪੇਟ ਦੇ ਅੰਦਰ ਕੀੜੇ ਹੋ ਗਏ, ਉਹ ਕੀੜੇ ਕੀ ਹੈ? ਉਹ ਆਹ ਪੈਰਾਸਾਈਟਸ ਹੈ। ਉਹਦੇ ਪੇਟ ਦੇ ਅੰਦਰ ਗਏ, ਉਹਦੇ ਤੋਂ ਖਾਣਾ ਲੈ ਰਹੇ ਹੈ, ਉੱਥੇ ਆਪਦਾ ਨੰਬਰ ਵਧਾ ਰਹੇ ਹੈ ਤੇ ਉਹਨੂੰ ਬਿਮਾਰ ਕਰ ਰਹੇ ਹੈ, ਠੀਕ ਹੈ।
ਅਗਰ ਆਪਾਂ ਕਹੀਏ ਸਰੀਰ ਦੇ ਬਾਹਰ, ਜਿੱਦਾਂ ਬੱਚੇ ਜੂਆਂ ਹੁੰਦੀਆਂ, ਠੀਕ ਹੈ, ਲੀਚ ਕਹਿੰਦੇ ਆ ਜਿਹਨੂੰ ਆਪਾਂ। ਅਗਰ ਆਪਾਂ ਦੇਖੀਏ ਡੌਗਸ ਦੇ, ਉਹਨਾਂ ਦੇ ਲੀਚ, ਠੀਕ ਹੈ।
ਕੀ ਕਹਿੰਦੇ ਆ ਮੈਮ ਜੂਆਂ ਨੂੰ?
ਅਗਰ ਆਪਾਂ ਗੱਲ ਕਰੀਏ ਕਿ ਜਿਹੜੇ ਆਹ ਬੱਚੇ ਡੌਗਸ ਹੁੰਦੇ ਆ, ਉਹਨਾਂ ਦੇ ਕੀ ਹੈ, ਉਹ ਚਿੱਚੜ ਲੱਗ ਜਾਂਦੇ ਆ, ਟਿਕਸ ਕਹਿੰਦੇ ਆ ਉਹਨਾਂ ਨੂੰ ਆਪਾਂ। ਉਹ ਚੀਜ਼ਾਂ ਵੀ ਕੀ ਹੈ, ਉਹ ਬਾਹਰ ਰਹਿ ਕੇ ਆਪਣਾ ਖਾਣਾ ਲੈ ਰਹੇ ਆ ਉਹਨਾਂ ਦੇ ਸਰੀਰ ਤੋਂ, ਤਾਂ ਉਹ ਵੀ ਕੀ ਹੈ, ਪੈਰਾਸਾਈਟਸ ਹੈ। ਬਟ ਅਗਰ ਬੱਚੇ ਸੈਪਰੋਫਾਈਟਸ ਦੀ ਗੱਲ ਕਰੀਏ, ਸੈਪਰੋਫਾਈਟਸ ਮਰੀਆਂ ਹੋਈਆਂ ਡੈਡ ਐਂਡ ਡਿਕੇਇੰਗ ਚੀਜ਼ਾਂ ਤੋਂ ਆਪਣਾ ਖਾਣਾ ਲੈਂਦੇ ਆ, ਠੀਕ ਹੈ। ਇਹ ਹਮੇਸ਼ਾ ਡੈਡ ਐਂਡ ਡਿਕੇਇੰਗ ਚੀਜ਼ਾਂ ਤੋਂ ਆਪਣਾ ਖਾਣਾ ਲੈਣਗੇ, ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਆ? ਸੈਪਰੋਫਿਟਿਕ। ਸੈਪਰੋਫਾਈਟਸ ਨੂੰ ਬੱਚੇ ਇੱਕ ਵਰਡ ਹੋਰ ਦਿੱਤਾ ਜਾਂਦਾ ਹੈ, ਇਹਨਾਂ ਨੂੰ ਕਿਹਾ ਜਾਂਦਾ ਹੈ ਨੈਚੁਰਲ ਇਨਵਾਇਰਮੈਂਟਲ ਕਲੀਨਰ। ਹੁਣ ਨੈਚੁਰਲ ਇਨਵਾਇਰਮੈਂਟਲ ਕਲੀਨਰ ਦਾ ਮਤਲਬ ਕੀ ਹੈ ਬੱਚੇ? ਕੋਈ ਜਾਨਵਰ ਮਰ ਗਿਆ, ਕੋਈ ਪਲਾਂਟ ਸੀਗਾ, ਉਹਦੇ ਪੱਤੇ ਡਿੱਗ ਗਏ, ਇਹਨਾਂ ਨੇ ਉਹਨੂੰ ਖਾਧਾ, ਸਾਡਾ ਵਾਤਾਵਰਨ ਸਾਫ਼ ਹੋ ਗਿਆ। ਤਾਂ ਕੁਦਰਤੀ ਵਾਤਾਵਰਨ ਸਫਾਈ ਜਿਹੜਾ ਹੈਗਾ, ਉਹ ਇਹਨਾਂ ਨੂੰ ਨਾਮ ਦਿੱਤਾ ਜਾਂਦਾ ਹੈ, ਠੀਕ ਹੈ, ਨੈਚੁਰਲ ਇਨਵਾਇਰਮੈਂਟਲ ਕਲੀਨਰ। ਉਹ ਕਿਹਨੂੰ ਕਿਹਾ ਜਾਂਦਾ ਹੈ? ਸੈਪਰੋਫਾਈਟਸ ਨੂੰ। ਪੈਰਾਸਾਈਟ ਕੀ ਹੋਣਗੇ ਬੱਚੇ? ਜਿਹੜੀਆਂ ਦੂਜੀਆਂ ਲਿਵਿੰਗ ਚੀਜ਼ਾਂ ਤੋਂ ਖਾਣਾ ਲੈਣਗੇ। ਸੈਪਰੋਫਾਈਟਸ ਕੀ ਹੋਣਗੇ? ਜਿਹੜੀਆਂ ਦੂਜੀਆਂ ਮ੍ਰਿਤ ਚੀਜ਼ਾਂ ਤੋਂ ਆਪਣਾ ਖਾਣਾ ਲੈਂਦੇ ਆ। ਇੰਨਾ ਕਲੀਅਰ ਹੋਇਆ ਬੱਚੇ Nutrition ਬਾਰੇ? ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਅਗਰ ਅਗਲੀ ਚੀਜ਼ ਲੈ ਕੇ ਚੱਲੀਏ ਤਾਂ ਤੁਹਾਨੂੰ ਬੱਚੇ ਪਲਾਂਟਸ ਦੀ ਪ੍ਰੋਪਰ ਡਿਟੇਲ ਹੈਗੀ ਹੈ। ਤੁਸੀਂ ਦੇਖਿਆ ਹੋਣਾ ਹੈ, ਤੁਹਾਨੂੰ ਫਲਾਰ ਦੇ ਪਾਰਟਸ ਦੇ ਉੱਤੇ ਕੁਐਸਚਨਸ ਦਿਖਦੇ ਆ, ਹਨਾ, ਪੇਪਰ ਦੇ ਅੰਦਰ। ਤਾਂ ਆਪਾਂ ਪਲਾਂਟਸ ਦੇ ਬਾਰੇ ਚ ਪੜ੍ਹਨਾ ਹੈ ਬੱਚੇ, ਉਹਨਾਂ ਦੇ ਲੀਵਸ ਦੇ ਬਾਰੇ ਚ ਪੜ੍ਹਨਾ ਹੈ, ਸਟੋਮੈਟਾ ਕੀ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਹੁਣ ਸਮਝਣਾ ਹੈਗਾ ਕਿ ਉਹ ਕਿੱਦਾਂ ਖਾਣਾ ਬਣਾਉਂਦੇ ਆ, ਕਿੱਦਾਂ ਸਨਲਾਈਟ ਲੈਂਦੇ ਆ, ਠੀਕ ਹੈ। ਹੁਣ ਦੇਖੋ, ਅਗਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਪਾਰਟਸ ਆਫ ਪਲਾਂਟ ਦੀ, ਤਾਂ ਆਪਾਂ ਅਗਰ ਸਭ ਤੋਂ ਨੀਚੋਂ ਸਟਾਰਟ ਕਰਦੇ ਹਾਂ ਬੱਚੇ, ਆਪਣੇ ਕੋਲ ਉਹਦਾ ਪਹਿਲਾ ਭਾਗ ਕੀ ਆ ਜਾਂਦਾ ਹੈ? ਰੂਟਸ, ਫਿਰ ਸਟੈਮ, ਫਿਰ ਹੋਰ ਕਿਹੜਾ ਪਾਰਟ ਹੁੰਦਾ? ਪਹਿਲਾਂ ਆਪਾਂ ਲੈਂਦੇ ਹਾਂ ਲੀਫ, ਫਲਾਰ ਤੇ ਫਰੂਟ, ਠੀਕ ਹੈ। ਅਗਰ ਆਪਾਂ ਮੰਨ ਕੇ ਚੱਲੀਏ ਰੂਟਸ, ਰੂਟਸ ਦਾ ਕੀ ਫੰਕਸ਼ਨ ਹੋ ਸਕਦਾ ਬੱਚੇ? ਉਹ ਇਹ ਜਿਹੜੇ ਆ ਬੱਚੇ, ਉਹਦਾ ਹੋਲਡ ਕਰਨਾ ਜਾਂ ਇਹ ਉਹਦੇ ਸੈਕੰਡਰੀ ਫੰਕਸ਼ਨ ਆਉਂਦੇ ਆ, ਹਨਾ। ਪ੍ਰਾਇਮਰੀ ਕੀ ਹੈ? ਵਾਟਰ ਨੂੰ ਤੇ ਨਿਊਟ੍ਰੀਐਂਟਸ ਨੂੰ ਐਬਜ਼ੌਰਬ ਕਰਨਾ, ਨਿਊਟ੍ਰੀਐਂਟ ਐਬਜ਼ੌਰਪਸ਼ਨ, ਠੀਕ ਹੈ? ਇਹਨਾਂ ਨੇ ਪਾਣੀ ਐਬਜ਼ੌਰਬ ਕਰਨਾ ਹੈ। ਹੁਣ ਬੱਚੇ ਕੀ ਹੈ, ਰੂਟਸ ਬਿਲਕੁਲ ਨੀਚੇ ਹੈ, ਪਲਾਂਟ ਨੂੰ ਪੂਰੇ ਨੂੰ ਪਾਣੀ ਚਾਹੀਦਾ ਹੈ, ਠੀਕ ਹੈ? ਕਿਹੜਾ ਇੱਕ ਟਿਸ਼ੂ ਹੁੰਦਾ ਹੈ ਜਿਹੜਾ ਪਲਾਂਟ ਦੇ ਅੰਦਰ ਵਾਟਰ ਦੀ ਟਰਾਂਸਪੋਰਟ ਕਰਦਾ ਹੈ? ਜ਼ਾਈਲਮ। ਤਾਂ ਇਹਦੇ 'ਚ ਕੀ ਹੈ, ਜ਼ਾਈਲਮ ਹੈ ਜਿਹੜਾ ਬੱਚੇ, ਇਹ ਕਿਹਦੇ 'ਚ ਯੂਜ਼ ਹੁੰਦਾ ਪਲਾਂਟਸ ਦੇ ਕੇਸ ਦੇ ਅੰਦਰ? ਵਾਟਰ ਟਰਾਂਸਪੋਰਟ ਦੇ ਅੰਦਰ, ਠੀਕ ਹੈ? ਤਾਂ ਇਹ ਕੰਮ ਹੋ ਗਿਆ ਰੂਟਸ ਦਾ। ਉਦੋਂ ਬਾਅਦ ਆ ਜਾਂਦੀ ਹੈ ਬੱਚੇ ਸਟੈਮ। ਹੁਣ ਅਗਰ ਆਪਾਂ ਸਟੈਮ ਦੀ ਗੱਲ ਕਰੀਏ, ਇੱਕ ਤਾਂ ਇਹਦੇ ਤੇ ਬ੍ਰਾਂਚਸ ਲੱਗੀਆਂ ਹੁੰਦੀਆਂ ਜਿਨ੍ਹਾਂ ਤੇ ਤੁਹਾਡੇ ਲੀਵਸ ਲੱਗਦੇ ਆ, ਫਲਾਵਰ ਲੱਗਦੇ ਆ, ਫਰੂਟ ਲੱਗਦੇ ਆ। ਇਸ ਤੋਂ ਇਲਾਵਾ ਬੱਚੇ ਇੱਕ ਤਾਂ ਹੋ ਗਿਆ ਜ਼ਾਈਲਮ ਜਿਹਦੇ ਚੋਂ ਪਾਣੀ ਜਾਂ ਵਾਟਰ ਟਰਾਂਸਪੋਰਟ ਹੋ ਰਿਹਾ ਹੈ। ਦੂਜੀ ਚੀਜ਼ ਹੋ ਗਈ ਫਲੋਇਮ। ਫਲੋਇਮ ਕੀ ਕਰਦਾ ਹੈ? ਫੂਡ ਟਰਾਂਸਪੋਰਟ ਕਰਦਾ ਹੈ। ਜਿਹੜਾ ਲੀਵਸ ਦੇ ਅੰਦਰ ਖਾਣਾ ਬਣਿਆ, ਉਹਨੂੰ ਪੂਰੇ ਪਲਾਂਟ ਦੇ ਅੰਦਰ ਲੈ ਕੇ ਜਾਣ ਦਾ ਕੰਮ ਕੌਣ ਕਰਦਾ ਹੈ ਬੱਚੇ? ਫਲੋਇਮ ਕਰਦਾ ਹੈਗਾ, ਠੀਕ ਹੈ? ਇੱਕ ਚੀਜ਼ ਹੋਰ ਯਾਦ ਰੱਖਣੀ ਹੈ, ਜਿਹੜਾ ਜ਼ਾਈਲਮ ਦੇ ਅੰਦਰ ਚੀਜ਼ਾਂ ਜਾਣਗੀਆਂ, ਉਹਨਾਂ ਦਾ ਫਲੋ ਹੋਊਗਾ, ਉਹ ਹਮੇਸ਼ਾ ਯੂਨੀਡਾਇਰੈਕਸ਼ਨਲ ਹੋਊਗਾ, ਇੱਕੋ ਡਾਇਰੈਕਸ਼ਨ ਦੇ ਅੰਦਰ, ਕਿਉਂਕਿ ਪਾਣੀ ਸਿਰਫ ਥੱਲੇ ਤੋਂ ਉੱਪਰ ਜਾਣਾ ਹੈ। ਲੇਕਿਨ ਬੱਚੇ ਜਿਹੜਾ ਫਲੋਇਮ ਟਰਾਂਸਪੋਰਟ ਕਰ ਰਿਹਾ ਹੈ, ਇਹਦਾ ਟਰਾਂਸਪੋਰਟ ਕੀ ਹੁੰਦਾ ਹੈ? ਬਾਈ ਡਾਇਰੈਕਸ਼ਨਲ, ਕਿਉਂਕਿ ਇਹਦੇ ਵਿੱਚੋਂ ਕੀ ਹੈ, ਦੋਨੋਂ ਸਾਈਡ ਜਿਹੜਾ ਫੂਡ ਹੈ ਉਹ ਜਾਣਾ ਹੈ। ਤਾਂ ਇਹ ਹਮੇਸ਼ਾ ਬਾਈ ਡਾਇਰੈਕਸ਼ਨਲ ਚੀਜ਼ਾਂ ਨੂੰ ਟਰਾਂਸਪੋਰਟ ਕਰੂਗਾ, ਇਹ ਹਮੇਸ਼ਾ ਬੱਚੇ ਯੂਨੀਡਾਇਰੈਕਸ਼ਨਲ ਕਰੂਗਾ। ਕਲੀਅਰ ਹੈ? ਉਸ ਤੋਂ ਬਾਅਦ ਆ ਗਏ ਲੀਫ ਤੇ ਫਲਾਵਰ। ਇਹਨਾਂ ਦੋਨਾਂ ਦੀ ਆਪਾਂ ਡਿਟੇਲ ਕਰਨੀ ਹੈ, ਠੀਕ ਹੈ? ਅਗਰ ਆਪਾਂ ਫਰੂਟ ਮੰਨੀਏ ਤਾਂ ਫਰੂਟ ਇੱਕ ਤਰ੍ਹਾਂ ਦਾ ਕੀ ਹੈ ਬੱਚੇ? ਇਹ ਫਰਟੀਲਾਈਜੇਸ਼ਨ ਦਾ ਪ੍ਰੋਡਕਟ ਹੁੰਦਾ ਹੈ, ਠੀਕ ਹੈ? ਕਿੱਦਾਂ ਹੁੰਦਾ ਉਹ ਆਪਾਂ ਹੁਣ ਪੜ੍ਹਦੇ ਹਾਂ, ਕਿਉਂਕਿ ਇਹਨਾਂ ਦੋਨਾਂ ਦੀ ਆਪਾਂ ਡਿਟੇਲ ਕਰਨੀ ਹੈ। ਸਭ ਤੋਂ ਪਹਿਲਾਂ ਬੱਚੇ ਅਗਰ ਆਪਾਂ ਗੱਲ ਕਰੀਏ ਲੀਫ ਦੀ, ਠੀਕ ਹੈ? ਲੀਫ ਦੇ ਕੋਲ ਇੱਕ ਐਸ ਤਰੀਕੇ ਦੇ ਸੈਲਸ ਪਏ ਹੁੰਦੇ ਆ, ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਟੋਮੈਟਾ, ਠੀਕ ਹੈ? ਹੁਣ ਅਗਰ ਸਟੋਮੈਟਾ ਦਾ ਆਪਾਂ ਸਟਰਕਚਰ ਦੇਖੀਏ, ਇਹਦੇ ਸੈਲਸ ਨੂੰ ਕਿਡਨੀ ਸ਼ੇਪ ਜਾਂ ਬੀਨ ਸ਼ੇਪ ਕਹਿੰਦੇ ਆ। ਰਾਜਮਾ ਦੀ ਸ਼ੇਪ ਦੇ ਸੈਲਸ ਹੁੰਦੇ ਆ ਬੱਚੇ ਇੱਕ ਤਰ੍ਹਾਂ ਇਹਨਾਂ ਦੇ। ਇਹਨਾਂ ਦੇ ਅੰਦਰ ਐਦਾਂ ਰੇਜ਼ ਹੁੰਦੀਆਂ। ਹੁਣ ਦੇਖੋ, ਇਹ ਇਹਦੀ ਪੋਰ ਹੁੰਦੀ ਹੈ, ਅੰਦਰੋਂ ਦੀ ਹੋਲ ਹੈ। ਹੁਣ ਕੀ ਹੋਊਗਾ ਬੱਚੇ? ਜਨਰਲੀ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਸਟੋਮੈਟਾ ਹੈ, ਇਹ ਕਿਹਦੇ 'ਚ ਹੈਲਪ ਕਰਦੇ ਆ? ਗੈਸਸ ਨੂੰ ਐਕਸਚੇਂਜ ਕਰਨ ਦੇ ਵਿੱਚ, ਗੈਸੀਅਸ ਐਕਸਚੇਂਜ ਦੇ ਅੰਦਰ, ਠੀਕ ਹੈ? ਦੂਸਰੀ ਚੀਜ਼, ਇਹ ਵੀ ਵਰਡ ਤੁਸੀਂ ਆਪਣੇ ਪੇਪਰ 'ਚ ਦੇਖਿਆ ਹੋਣਾ, ਟਰਾਂਸਪੀਰੇਸ਼ਨ।
ਹੁਣ ਟਰਾਂਸਪੀਰੇਸ਼ਨ ਕੀ ਹੈ ਬੱਚੇ? ਤੁਸੀਂ ਜਨਰਲੀ ਸੁਣਿਆ ਹੋਊਗਾ ਕਿ ਡਿਫਿਊਜ਼ਨ ਦੇ ਅੰਦਰ ਆਪਾਂ ਕੀ ਕਹਿੰਦੇ ਆ, ਚੀਜ਼ਾਂ ਹਮੇਸ਼ਾ ਹਾਈ ਕੰਸੰਟ੍ਰੇਸ਼ਨ ਤੋਂ ਲੋ ਕੰਸੰਟ੍ਰੇਸ਼ਨ ਤੇ ਜਾਂਦੀਆਂ, ਠੀਕ ਹੈ? ਪਲਾਂਟਸ ਦੇ ਕੇਸ ਦੇ ਅੰਦਰ ਕੀ ਹੋਊਗਾ? ਜਦੋਂ ਰੂਟਸ ਨੇ ਪਾਣੀ ਐਬਜ਼ੌਰਬ ਕੀਤਾ ਤਾਂ ਰੂਟਸ 'ਚ ਵਾਟਰ ਜ਼ਿਆਦਾ ਸੀ ਬੱਚੇ, ਠੀਕ ਹੈ? ਹੁਣ ਕੀ ਹੋਊਗਾ? ਲੀਵਸ ਉਸ ਪਾਣੀ ਨੂੰ ਖਿੱਚਦੇ ਆ ਤੇ ਲੀਵਸ ਦੇ ਵਿੱਚੋਂ ਜਦੋਂ ਵਾਟਰ ਲਾਸ ਹੁੰਦਾ ਹੈ ਵੇਪਰਸ ਦੀ ਫਾਰਮ ਦੇ ਵਿੱਚ, ਇਨ ਫਾਰਮ ਆਫ ਵੇਪਰਸ। ਆਹ ਵਰਡ ਜ਼ਰੂਰ ਯਾਦ ਰੱਖਣਾ ਬੱਚੇ, ਵੇਪਰਸ ਦੀ ਫਾਰਮ ਦੇ ਅੰਦਰ, ਕਿਉਂਕਿ ਅਗਰ ਤੁਸੀਂ ਵਾਟਰ ਸਿੱਧਾ ਕਹਿਤਾ ਨਾ, ਉਹ ਡ੍ਰੌਪਲੇਟ ਬਣ ਗਈਆਂ, ਮਤਲਬ ਪਾਣੀ ਉਦਾਂ ਹੀ ਜਾ ਰਿਹਾ ਜਿੱਦਾਂ ਤਰੇਲ ਪੈਂਦੀ ਹੈ ਸਰਦੀਆਂ ਦੇ ਅੰਦਰ। ਉਹਦੇ ਲਈ ਵਰਡ ਹੋਰ ਯੂਜ਼ ਹੁੰਦਾ, ਉਹਨੂੰ ਗਿਊਟੇਸ਼ਨ ਕਿਹਾ ਜਾਂਦਾ, ਉਹ ਅਲੱਗ ਚੀਜ਼ ਹੈ, ਠੀਕ ਹੈ? ਤਾਂ ਟਰਾਂਸਪੀਰੇਸ਼ਨ ਹਮੇਸ਼ਾ ਕੀ ਹੈ? ਜਦੋਂ ਲੀਵਸ ਦੇ ਵਿੱਚੋਂ ਵਾਟਰ ਲਾਸ ਵੇਪਰਸ ਦੀ ਫਾਰਮ ਦੇ ਅੰਦਰ ਹੋਊਗਾ ਬੱਚੇ, ਉਹਨੂੰ ਆਪਾਂ ਕੀ ਕਹਿੰਦੇ ਆ? ਟਰਾਂਸਪੀਰੇਸ਼ਨ ਕਹਿੰਦੇ ਆ। ਦੂਜਾ ਜਿਹੜਾ ਫੰਕਸ਼ਨ ਹੈ ਸਟੋਮੈਟਾ ਦਾ, ਉਹ ਕੀ ਹੋ ਗਿਆ ਬੱਚੇ? ਗੈਸੀਅਸ ਐਕਸਚੇਂਜ ਹੋ ਗਿਆ। ਹੁਣ ਜਨਰਲੀ ਇਹ ਕਿਹਾ ਜਾਂਦਾ ਹੈ ਕਿ ਡੇ ਟਾਈਮ ਤੇ, ਦਿਨ ਦੇ ਟਾਈਮ ਤੇ ਇਹ ਸਟੋਮੈਟਾ ਖੁੱਲੇ ਹੁੰਦੇ ਆ, ਓਪਨ ਹੁੰਦੇ ਆ, ਰਾਤ ਦੇ ਟਾਈਮ ਤੇ ਕਲੋਜ਼ ਹੋ ਜਾਂਦੇ ਆ। ਹੁਣ ਐਦਾਂ ਕਿਉਂ ਹੈ? ਦੇਖੋ, ਜਿਹੜੀਆਂ ਆਹ ਮੈਂ ਵਿਚਕਾਰ ਰਿੰਗਸ ਬਣਾਈਆਂ ਨਾ ਬੱਚੇ, ਇਹਨਾਂ ਦਾ ਸਾਰਾ ਰੋਲ ਹੁੰਦਾ ਹੈ। ਹੁਣ ਕੀ ਹੈ, ਦਿਨ ਦੇ ਟਾਈਮ ਤੇ ਕਹਿੰਦੇ ਜਦੋਂ ਪਲਾਂਟ ਨੇ ਪਾਣੀ ਐਬਜ਼ੌਰਬ ਕੀਤਾ, ਉਹ ਪਾਣੀ ਲੀਵਸ ਕੋਲ ਗਿਆ, ਉਹ ਪਾਣੀ ਇਹਨਾਂ ਸੈਲਸ ਦੇ ਵਿੱਚ ਭਰ ਜਾਂਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਦੇ ਅੰਦਰ ਪਾਣੀ ਨੂੰ ਫਿਲ ਕਰੋਗੇ ਤਾਂ ਉਹ ਬੱਚੇ ਫੁੱਲ ਜਾਂਦੀ ਹੈ ਚੀਜ਼, ਠੀਕ ਹੈ? ਇਹਦੀਆਂ ਰੇਜ਼ ਜਦੋਂ ਸਟੋਮੈਟਾ ਬੰਦ ਹੁੰਦੇ ਆ, ਉਦੋਂ ਇਹ ਇੱਦਾਂ ਹੁੰਦੀਆਂ ਸਿੱਧੀਆਂ ਐਦਾਂ, ਠੀਕ ਹੈ? ਜਿੱਦਾਂ ਬੱਚੇ ਇਹਦੇ 'ਚ ਪਾਣੀ ਭਰਦਾ ਹੈ, ਇਹ ਸੈਲਸ ਫੁੱਲਣਾ ਸ਼ੁਰੂ ਕਰਦੇ ਆ। ਇਹ ਜਿਹੜੀਆਂ ਰੇਜ਼ ਹੈ, ਇਹ ਐਦਾਂ ਤੋਂ ਐਦਾਂ ਹੋ ਜਾਂਦੀਆਂ, ਠੀਕ ਹੈ? ਉਹ ਸੈਲਸ ਪੂਰੀ ਤਰ੍ਹਾਂ ਨਾਲ ਫੁੱਲ ਜਾਂਦੇ ਆ ਤੇ ਇਹਨਾਂ ਦੇ ਅੰਦਰ ਇੱਥੇ ਆਹ ਪੋਰ ਬਣ ਜਾਂਦੀ ਹੈ, ਖਾਲੀ ਜਗ੍ਹਾ, ਜਿੱਥੋਂ ਦੀ ਇਹ ਟਰਾਂਸਪੀਰੇਸ਼ਨ ਤੇ ਗੈਸੀਅਸ ਐਕਸਚੇਂਜ ਨੂੰ ਪਰਫਾਰਮ ਕਰਦਾ ਹੈ। ਰਾਤ ਦੇ ਟਾਈਮ ਤੇ ਬੱਚੇ ਕੀ ਹੁੰਦਾ? ਲੀਵਸ ਚੋਂ ਵਾਟਰ ਲਾਸ ਹੋ ਜਾਂਦਾ। ਸਵੇਰੇ ਆਪਾਂ ਦੇਖਦੇ ਹਾਂ ਤਰੇਲ ਪਈ ਹੁੰਦੀ ਹੈ, ਤਾਂ ਪਾਣੀ ਨਿਕਲ ਗਿਆ, ਤਾਂ ਜਿਹੜੀਆਂ ਆਹ ਰੇਜ਼ ਐਦਾਂ ਹੋਈਆਂ ਸੀ, ਉਹ ਵਾਪਸ ਤੋਂ ਐਦਾਂ ਹੋ ਗਈਆਂ। ਤਾਂ ਜਿਹੜਾ ਸਟੋਮੈਟਾ ਸੀ ਬੱਚੇ, ਉਹ ਦਿਨ ਦੇ ਟਾਈਮ ਤੇ ਓਪਨ ਹੋ ਗਿਆ ਤੇ ਰਾਤ ਦੇ ਟਾਈਮ ਤੇ ਉਹ ਬੰਦ ਹੋ ਗਿਆ। ਇਸ ਕਰਕੇ ਕਹਿੰਦੇ ਆ ਕਿ ਸਟੋਮੈਟਾ ਡੇ ਟਾਈਮ ਓਪਨ ਹੋਣਗੇ, ਰਾਤ ਨੂੰ ਕਲੋਜ਼ ਹੋਣਗੇ, ਠੀਕ ਹੈ? ਟਰਾਂਸਪੀਰੇਸ਼ਨ ਪਤਾ ਲੱਗ ਗਿਆ ਬੱਚੇ ਕੀ ਹੈ, ਸਟੋਮੈਟਾ ਦਾ ਰੋਲ ਪਤਾ ਲੱਗ ਗਿਆ ਕਿ ਕਿਉਂ ਪਏ ਹੋਏ ਹੈ, ਠੀਕ ਹੈ? ਇਹ ਚੀਜ਼ ਹੁੰਦੀ ਹੈ।
ਹੁਣ ਆਪਾਂ ਪੜ੍ਹਨਾ ਹੈ ਫਲਾਰ ਦੇ ਬਾਰੇ ਚ।
ਮੈਮ, ਇੱਕ ਛੋਟਾ ਜਿਹਾ ਕੁਐਸਚਨ ਸੀ।
ਹਾਂਜੀ।
ਮੈਮ, ਉਹ ਪ੍ਰੋਸੈਸ ਦਾ ਨਾਮ ਕੀ ਹੁੰਦਾ, ਆਸਮੋਸਿਸ ਜਿਹੜਾ?
ਤਰੇਲ ਵਾਲਾ ਬੱਚੇ?
ਹਾਂ, ਜਿਹੜਾ ਮੈਮ ਸਟੋਮੈਟਾ ਓਪਨ ਛੋਟਾ ਹੁੰਦਾ, ਇਸ 'ਚ ਜਿਹੜਾ ਪਾਣੀ ਭਰਦਾ ਹੈ, ਉਹਨੂੰ ਆਸਮੋਸਿਸ ਕੀ ਕੁਝ?
ਹਾਂਜੀ, ਉਹਦੇ 'ਚ ਬੱਚੇ ਇਹ ਹੁੰਦਾ ਹੈ ਕਿ ਜਿੱਦਾਂ ਜਦੋਂ ਭਰ ਗਿਆ, ਉਹਨੂੰ ਆਪਾਂ ਕਹਿੰਦੇ ਆ ਐਂਡੋਸਮੋਸਿਸ, ਮਤਲਬ ਪਾਣੀ ਸੈੱਲ ਦੇ ਅੰਦਰ ਚਲਾ ਗਿਆ, ਉਹ ਐਕਸੋਸਮੋਸਿਸ ਹੋ ਜਾਏਗੀ, ਠੀਕ ਹੈ? ਕਿਉਂਕਿ ਆਸਮੋਸਿਸ ਕੀ ਹੈ, ਬਾਕੀ ਬੱਚਿਆਂ ਨੂੰ ਵੀ ਦੱਸ ਦਿੰਦੀ ਹਾਂ ਬੱਚੇ। ਆਸਮੋਸਿਸ ਕੀ ਹੁੰਦਾ ਹੈ? ਪਾਣੀ ਦਾ ਆਪਣੀ ਹਾਈ ਟੂ ਲੋ ਕੰਸੈਂਟ੍ਰੇਸ਼ਨ ਜਾਣਾ। ਜਿੱਦਾਂ ਬਾਕੀ ਚੀਜ਼ਾਂ ਵਾਸਤੇ ਆਪਾਂ ਡਿਫਿਊਜ਼ਨ ਵਰਡ ਯੂਜ਼ ਕਰਦੇ ਹਾਂ, ਵਾਟਰ ਦੀ ਟਰਾਂਸਪੋਰਟ ਦੇ ਲਈ ਆਸਮੋਸਿਸ ਵਰਡ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ? ਹੁਣ ਦੇਖੋ ਫਲਾਰ ਦਾ ਸਟਰਕਚਰ। ਕੀ ਹੋ ਗਿਆ? ਦੇਖੋ ਬੱਚੇ, ਕੁਝ ਇਸ ਤਰੀਕੇ ਦਾ ਆਪਣਾ ਫਲਾਵਰ ਦਾ ਸਟਰਕਚਰ ਹੁੰਦਾ ਹੈ। ਜਿਹੜੀਆਂ ਹਰੇ ਰੰਗ ਦੀਆਂ ਪੱਤੀਆਂ ਹੁੰਦੀਆਂ, ਜਿਹੜੀਆਂ ਬਡ ਸਟੇਜ ਦੇ ਵਿੱਚ, ਜਦੋਂ ਹਲੇ ਫਲਾਰ ਖਿੜਿਆ ਨਹੀਂ ਹੈ, ਉਦੋਂ ਉਹਨੂੰ ਪ੍ਰੋਟੈਕਟ ਕਰਕੇ ਰੱਖਦੀਆਂ ਬੱਚੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਸੈਪਲਸ। ਇਹ ਹੁੰਦੀਆਂ ਗ੍ਰੀਨ, ਹਰੇ ਰੰਗ ਦੀਆਂ। ਫੰਕਸ਼ਨ ਕੀ ਹੁੰਦਾ ਇਹਨਾਂ ਦਾ ਬੱਚੇ? ਪ੍ਰੋਟੈਕਸ਼ਨ ਇਨ ਬਡ ਸਟੇਜ। ਜਦੋਂ ਫਲਾਰ ਨਹੀਂ ਓਪਨ ਹੋਇਆ, ਹਲੇ ਉਹ ਬਡ ਦੇ ਵਿੱਚ ਹੈ, ਉਸ ਟਾਈਮ ਤੇ ਇਹ ਫਲਾਰ ਨੂੰ ਪ੍ਰੋਟੈਕਟ ਕਰਕੇ ਰੱਖਦੀਆਂ। ਉਸ ਤੋਂ ਬਾਅਦ ਬੱਚੇ, ਆਹ ਵਾਲਾ ਮੇਨ ਸਟਰਕਚਰ, ਇਹ ਕੀ ਹੈ? ਫੀਮੇਲ ਦਾ ਰੀਪਰੋਡਕਟਿਵ ਸਿਸਟਮ ਹੈ। ਜਿਹੜਾ ਫਲਾਰ ਹੈ ਬੱਚੇ, ਫਲਾਰ ਨੂੰ ਕੀ ਮੰਨਿਆ ਜਾਂਦਾ ਹੈ? ਪਲਾਂਟ ਦਾ ਰੀਪਰੋਡਕਟਿਵ ਆਰਗਨ ਮੰਨਿਆ ਜਾਂਦਾ ਹੈ। ਰੀਪਰੋਡਕਟਿਵ ਆਰਗਨ ਕਿਉਂ? ਕਿਉਂਕਿ ਜਿਹੜੇ ਫਲਾਰ ਦੇ ਗੈਮੀਟਸ ਹੈ, ਫਲਾਰ ਦੇ ਹੁਣ ਗੈਮੀਟਸ ਕਿਹੜੇ ਹੁੰਦੇ ਆ? ਐਗ ਤੇ ਪੋਲਨ ਗ੍ਰੇਨ। ਗੈਮੀਟਸ ਕੀ ਹੁੰਦੇ ਆ ਬੱਚੇ? ਜਿਹੜੇ ਸੈਕਸ਼ੂਅਲ ਰੀਪਰੋਡਕਸ਼ਨ ਦੇ ਵਿੱਚ ਹੈਲਪ ਕਰਦੇ ਆ, ਉਹਨਾਂ ਨੂੰ ਗੈਮੀਟਸ ਕਿਹਾ ਜਾਂਦਾ ਹੈ। ਉਹ ਵਾਲੇ ਸੈੱਲ ਜਿਹੜੇ ਆਪਸ ਦੇ ਵਿੱਚ ਮਿਲਣਗੇ, ਉਹਨਾਂ ਦੇ ਮਿਲਣ ਕਰਕੇ ਉਹਨਾਂ ਦਾ ਅਗਲਾ ਜਿਹੜਾ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਵੰਸ਼ ਹੈ, ਉਹ ਆਊਗਾ, ਠੀਕ ਹੈ? ਉਸ ਚੀਜ਼ ਨੂੰ ਆਪਾਂ ਕੀ ਕਹਿ ਦਿੰਦੇ ਆ? ਗੈਮੀਟਸ। ਜਿੱਦਾਂ ਆਪਾਂ ਅਗਰ ਹਿਊਮਨਸ ਦੀ ਗੱਲ ਕਰੀਏ, ਆਪਾਂ ਐਗ ਤੇ ਸਪਰਮਸ ਦੀ ਗੱਲ ਕਰਦੇ ਆ, ਠੀਕ ਉਸੇ ਤਰੀਕੇ ਨਾਲ ਬੱਚੇ ਇਹਨਾਂ ਦੇ ਅੰਦਰ ਐਗ ਤੇ ਪੋਲਨ ਗ੍ਰੇਨਸ ਹੁੰਦੇ ਆ, ਠੀਕ ਹੈ? ਹੁਣ ਐਗ ਕਿੱਥੇ ਬਣੂਗਾ? ਫੀਮੇਲ ਦੇ ਰੀਪਰੋਡਕਟਿਵ ਆਰਗਨ ਦੇ ਅੰਦਰ। ਤਾਂ ਫੀਮੇਲ ਦਾ ਰੀਪਰੋਡਕਟਿਵ ਆਰਗਨ ਆ ਹੈ ਪੂਰਾ। ਇਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਦੇ ਆ। ਪਹਿਲਾ ਪਾਰਟ stigma, ਦੂਜਾ ਭਾਗ style ਤੇ ਤੀਜਾ ਭਾਗ ovary. ਠੀਕ ਹੈ, ਫੰਕਸ਼ਨ ਕੀ ਹੈ ਇਹਨਾਂ ਦੇ, ਉਹ ਸਮਝਦੇ ਆ। ਇਹ ਹੋ ਗਿਆ ਬੱਚੇ ਫੀਮੇਲ ਦੇ ਪਾਰਟਸ। ਅਗਰ ਦੇਖੀਏ ਪੋਲਨ ਗ੍ਰੇਨਸ ਕਿੱਥੇ ਬਣਦੇ ਆ, ਪੋਲਨ ਗ੍ਰੇਨ ਇੱਥੇ ਬਣਨਗੇ ਬੱਚੇ ਐਂਥਰ 'ਚ। ਠੀਕ ਹੈ, ਇਹ ਐਂਥਰ ਹੈ, ਇਹ ਹੋ ਗਿਆ ਮੇਲ ਦਾ ਪਾਰਟ ਜਿਹਦੇ 'ਚ ਪੋਲਨ ਗ੍ਰੇਨ ਬਣਨੇ ਆ। ਉਸ ਤੋਂ ਬਾਅਦ ਜਿਹੜੀਆਂ ਕਲਰਫੁੱਲ ਪੱਤੀਆਂ ਹੁੰਦੀਆਂ ਆਪਣੇ ਫਲਾਰ ਦੀਆਂ, ਉਹਨਾਂ ਨੂੰ ਕੀ ਕਿਹਾ ਜਾਂਦਾ ਬੱਚੇ? ਉਹਨਾਂ ਨੂੰ ਕਿਹਾ ਜਾਂਦਾ ਪੈਟਲਸ। ਤਾਂ ਆਹ ਮੇਨ ਮੇਨ ਚੀਜ਼ਾਂ ਜਿਹੜੀਆਂ ਇਹ ਤੁਸੀਂ ਫਲਾਰ ਦੇ ਸਟਰਕਚਰ ਦੇ ਅੰਦਰ ਯਾਦ ਕਰ ਲੈਣੀਆਂ ਕਿ ਫਲਾਰ ਦੇ ਅੰਦਰ ਕੀ ਕੁਝ ਪ੍ਰੈਜ਼ੈਂਟ ਹੁੰਦਾ ਹੈ। ਠੀਕ ਹੈ, ਹੁਣ ਇਹ ਆਪਸ ਦੇ ਵਿੱਚ ਕਿੱਦਾਂ ਮਿਲਦੇ ਆ ਤੇ ਕਿੱਦਾਂ ਅੱਗੋਂ ਸਾਰਾ ਕੁਝ ਹੁੰਦਾ ਹੈ ਬੱਚੇ, ਅਗਰ ਆਪਾਂ ਉਹਨੂੰ ਦੇਖੀਏ ਤਾਂ ਸਿਰਫ ਆਪਾਂ ਇਹਨਾਂ ਦਾ ਸਟਰਕਚਰ ਬਣਾ ਲੈਂਦੇ ਆ। ਹੁਣ ਦੇਖੋ, ਐਂਥਰ ਆਪਾਂ ਬਣਾਇਆ ਇਸ ਤਰੀਕੇ ਨਾਲ। ਹੁੰਦਾ ਕੀ ਹੈ ਬੱਚੇ, ਐਂਥਰ ਦੇ ਵਿੱਚ ਕੀ ਹੁੰਦਾ ਹੈ? ਪੋਲਨ ਗ੍ਰੇਨਸ ਬਣਦੇ ਆ। ਠੀਕ ਹੈ, ਇਹ ਕੀ ਹੈ ਸਾਡੇ ਪੋਲਨ ਗ੍ਰੇਨਸ। ਹੁਣ ਜਦੋਂ ਪੋਲਨ ਗ੍ਰੇਨਸ ਬਣ ਗਏ ਬੱਚੇ, ਉਸ ਤੋਂ ਬਾਅਦ ਇਹਨਾਂ ਪੋਲਨ ਗ੍ਰੇਨਸ ਨੇ ਕੀ ਹੋਣਾ, ਇਹ ਐਂਥਰ ਟੁੱਟ ਜਾਂਦਾ ਹੈ। ਸੌਰੀ, ਇਹ ਐਂਥਰ ਟੁੱਟ ਜਾਂਦਾ ਹੈ ਤੇ ਜਿਹੜੇ ਪੋਲਨ ਗ੍ਰੇਨ ਹੈ ਉਹ ਬਾਹਰ ਰਿਲੀਜ਼ ਹੋ ਜਾਂਦੇ ਆ ਐਦਾਂ। ਹੁਣ ਇਹ ਪੋਲਨ ਗ੍ਰੇਨ ਕੀ ਕਰਦੇ ਆ, ਹਵਾ ਦੇ ਰਾਹੀਂ, ਪਾਣੀ ਦੇ ਰਾਹੀਂ ਜਾਂ ਕਿਸੇ ਵੀ ਇਨਸੈਕਟ ਦੇ ਰਾਹੀਂ ਕਿੱਥੋਂ ਤੱਕ ਪਹੁੰਚਦੇ ਆ ਬੱਚੇ? ਇਹਦੇ stigma ਤੱਕ ਇੱਥੇ ਪਹੁੰਚ ਗਏ। ਬਟ ਇਹਨੇ ਮਿਲਣਾ ਕਿਹਦੇ ਨਾਲ ਹੈ? ਐਗ ਦੇ ਨਾਲ। ਉਹ ਐਗ ਕਿੱਥੇ ਪਿਆ ਹੈ? ਆ ovary ਹੈ, ਇਸ ovary 'ਚ ਆ ਓਵਿਊਲ ਹੈ ਜਿਹਦੇ 'ਚ ਐਗ ਪਿਆ। ਇਸ ਪੋਲਨ ਗ੍ਰੇਨ ਨੇ ਇਹਦੇ ਕੋਲ ਪਹੁੰਚਣਾ ਹੈ ਬੱਚੇ। ਇਹ ਕਿੱਦਾਂ ਪਹੁੰਚਦਾ ਹੈ? ਇਹ ਇੱਥੇ ਇੱਕ ਟਿਊਬ ਬਣਾ ਲੈਂਦਾ ਹੈ, ਉਸ ਟਿਊਬ ਨੂੰ ਪੋਲਨ ਟਿਊਬ ਹੀ ਕਿਹਾ ਜਾਂਦਾ ਹੈ। ਠੀਕ ਹੈ, ਉਹ ਟਿਊਬ ਰਾਹੀਂ ਇਹ ਕਿੱਥੇ ਪਹੁੰਚਦਾ ਹੈ? ਇਸ ਐਗ ਦੇ ਕੋਲ। ਇਸ ਐਗ ਦੇ ਨਾਲ ਮਿਲਣ ਤੋਂ ਬਾਅਦ ਇਹ ਕੀ ਬਣਾ ਲੈਂਦਾ ਹੈ? ਓਵਿਊਲ ਜਾਂ ਐਗ ਕੀ ਬਣਾ ਲੂਗਾ ਬੱਚੇ? ਸੀਡ। ਕਿਉਂਕਿ ਅਗਰ ਆਪਾਂ ਪਲਾਂਟਸ ਦੇ ਵਿੱਚ ਦੇਖੀਏ, ਉਹਨਾਂ ਦੀ ਅਗਲੀ ਜਨਰੇਸ਼ਨ ਤਾਂ ਬੱਚੇ ਸੀਡ ਤੋਂ ਹੀ ਸ਼ੁਰੂ ਹੋਣੀ ਹੈ। ਠੀਕ ਹੈ, ਤਾਂ ਜਿਹੜਾ ਓਵਿਊਲ ਹੈ ਉਹਨੇ ਕੀ ਬਣਾ ਲਿਆ? ਉਹਨੇ ਸੀਡ ਬਣਾ ਲਿਆ। ਜਿਹੜੀ ਬੱਚੇ ovary ਹੈ ਇਹ ਕੀ ਬਣਾ ਲੈਂਦੀ ਹੈ? ਫਰੂਟ ਬਣਾ ਲੈਂਦੀ ਹੈ। ਇਸੇ ਕਰਕੇ ਜਿਹੜਾ ਸੀਡ ਹੁੰਦਾ ਉਹ ਹਮੇਸ਼ਾ ਫਰੂਟ ਦੇ ਅੰਦਰ ਹੁੰਦਾ ਹੈ। ਠੀਕ ਹੈ, ਜਿਹੜਾ ਓਵਿਊਲ ਜਾਂ ਐਗ ਸੀ ਉਹਦੇ ਤੋਂ ਕੀ ਬਣ ਗਿਆ? ਸੀਡ ਬਣ ਗਿਆ। ਜਿਹੜੀ ਬੱਚੇ ਇੱਥੇ ovary ਸੀ ਬਾਹਰ, ਉਹਨੇ ਕੀ ਬਣਾ ਲਿਆ? ਉਹਨੇ ਫਰੂਟ ਬਣਾ ਲਿਆ। ਠੀਕ ਹੈ, ਤਾਂ ਆਹ ਜਿਹੜਾ stigma ਸੀ ਇਹਨੇ ਫਿਰ ਕੀ ਕੰਮ ਕੀਤਾ? ਇਹਨੇ ਇੱਕ ਤਰ੍ਹਾਂ ਦਾ ਲੈਂਡਿੰਗ ਪਲੇਟਫਾਰਮ ਦਾ ਕੰਮ ਕੀਤਾ। ਲੈਂਡਿੰਗ ਪਲੇਟਫਾਰਮ ਕਿਉਂ? ਕਿਉਂਕਿ ਆ ਜਿਹੜਾ ਪੋਲਨ ਗ੍ਰੇਨ ਸੀ, ਇੱਥੇ ਆ ਕੇ ਲੈਂਡ ਕੀਤਾ। ਤਾਂ ਅਗਰ ਇਹ ਆ ਜਾਏ ਕਿ ਲੈਂਡਿੰਗ ਪਲੇਟਫਾਰਮ ਦਾ ਕੰਮ ਕੌਣ ਕਰਦਾ ਹੈ ਜਾਂ ਪੋਲਨ ਗ੍ਰੇਨ ਸਭ ਤੋਂ ਪਹਿਲਾਂ ਆ ਕੇ ਕਿਹੜੇ ਹਿੱਸੇ ਤੇ ਬੈਠਦਾ ਹੈ, ਤਾਂ ਉਹ ਬੱਚੇ stigma ਹੋਊਗਾ। ਜੇ ਪੁੱਛਿਆ ਜਾਵੇ style ਦਾ ਕੀ ਫੰਕਸ਼ਨ ਹੈ, style ਦੇ ਵਿੱਚੋਂ ਦੀ ਬੱਚੇ ਪੋਲਨ ਟਿਊਬ ਬਣਦੀ ਹੈ, ਠੀਕ ਹੈ। ਤੇ ovary ਦਾ ਕੀ ਫੰਕਸ਼ਨ ਹੈ? ovary mature ਹੋਣ ਤੋਂ ਬਾਅਦ ਕੀ ਬਣਾ ਲੈਂਦੀ ਹੈ? ਫਰੂਟ ਬਣਾ ਲੈਂਦੀ ਹੈ, ਠੀਕ ਹੈ। ਫਰੂਟ ਹੁਣ ਦੋ ਤਰ੍ਹਾਂ ਦਾ ਹੋ ਸਕਦਾ ਹੈ, ਜਾਂ ਤਾਂ ਫਰੂਟ ਡਰਾਈ ਹੁੰਦਾ, ਜਿੱਦਾਂ ਆਪਾਂ ਡਰਾਈ ਫਰੂਟ ਦੀ ਗੱਲ ਕਰਦੇ ਹਾਂ, ਜਾਂ ਫਲੈਸ਼ੀ ਹੁੰਦਾ, ਜਿਵੇਂ ਆਪਾਂ ਐਪਲ ਖਾਂਦੇ ਹਾਂ ਜਾਂ ਮੈਂਗੋ ਖਾਂਦੇ ਹਾਂ, ਜਿਹੜੇ ਜੂਸੀ ਫਰੂਟਸ ਹੁੰਦੇ ਆ, ਜਾਂ ਫਿਰ ਉਹ ਫਲੈਸ਼ੀ ਹੁੰਦਾ। ਉਹ ਡਿਪੈਂਡ ਕਰਦਾ ਕਿ ਫਰੂਟ ਕਿੱਦਾਂ ਦਾ ਬੱਚੇ, ਠੀਕ ਹੈ। ਤਾਂ ਅੱਜ ਦਾ ਲੈਕਚਰ ਬੱਚੇ ਆਪਣਾ ਆਹ ਇੰਨਾ ਕੁ ਸੀ। ਸਮਝ ਆਇਆ? ਕੋਈ ਡਾਊਟ? ਹਾਂਜੀ ਬੱਚੇ, ਆਨਲਾਈਨ ਵਾਲੇ ਬੱਚਿਆਂ ਨੂੰ ਕੋਈ ਡਾਊਟ? ਕਿਸੇ ਵੀ ਬੱਚੇ ਨੂੰ? ਫਲੈਸ਼ੀ, ਫਲੈਸ਼ ਵਾਲਾ ਬੱਚੇ ਜੂਸੀ ਫਰੂਟ ਹੁੰਦਾ ਜਿਹੜਾ, ਠੀਕ ਹੈ। ਨਹੀਂ, ਉਹ ਵੀ ਦੱਸ ਦੇਣੀ ਆ ਬੱਚੇ। Very good question. ਇੱਕ ਚੀਜ਼ ਬੱਚੇ ਸਾਰੇ ਹੀ ਸੁਣ ਲਓ। ਬੱਚੇ ਨੇ ਕੁਐਸਚਨ ਪੁੱਛਿਆ ਕਿ ਮੈਮ, ਜਿਹੜੇ ਟਰੂ ਫਰੂਟ ਹੈ ਤੇ ਫਾਲਸ ਫਰੂਟ ਹੈ, ਇਹ ਕੀ ਹੁੰਦੇ ਆ? ਹੁਣ ਮੈਂ ਤੁਹਾਨੂੰ ਦੱਸਿਆ ਬੱਚੇ ਕਿ ਜਿਹੜਾ ਫਰੂਟ ਹੈ ਉਹ ਕਿਹਦੇ ਤੋਂ ਬਣ ਰਿਹਾ ਹੈ? ovary ਤੋਂ। ਅਗਰ ਪਲਾਂਟ ਦਾ ਸਿਰਫ ਤੇ ਸਿਰਫ ovary ਵਾਲਾ ਭਾਗ ਫਰੂਟ ਨੂੰ ਬਣਾਉਣ ਦੇ ਵਿੱਚ ਕੰਮ ਕਰ ਰਿਹਾ ਹੈ, ਤਾਂ ਉਹ ਸਾਡਾ ਟਰੂ ਫਰੂਟ ਹੈ। ਬਟ ਅਗਰ ovary ਤੋਂ ਬਿਨਾਂ ਵੀ ਕੋਈ ਹਿੱਸਾ, ਜਿੱਦਾਂ ਬੱਚੇ ਆਪਾਂ ਆਹ ਬਣਾਈ ਸੀ ਨਾ ਡੰਡੀ, ਆਹ ਇਹਦਾ ਨੀਚੇ ਇੱਕ ਹਿੱਸਾ ਹੁੰਦਾ ਜਿਹਨੂੰ ਥੈਲੇਮਸ ਕਹਿੰਦੇ ਆ। ਵੈਸੇ ਉਹ ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ ਹੈ, ਇੰਨਾ ਯਾਦ ਕਰ ਲਿਓ, ਅਗਰ ovary ਤੋਂ ਬਿਨਾਂ ovary ਦੇ ਨਾਲ ਕੋਈ ਹੋਰ ਹਿੱਸਾ ਵੀ ਫਰੂਟ ਬਣਾਉਣ ਦੇ ਅੰਦਰ ਰੋਲ ਨਿਭਾ ਰਿਹਾ ਹੈ, that means ਉਹ ਫਰੂਟ ਕਿੱਦਾਂ ਦਾ ਹੈ? ਉਹ ਫਾਲਸ ਫਰੂਟ ਹੈ, ਠੀਕ ਹੈ। ਤਾਂ ਦੋ ਤਰ੍ਹਾਂ ਦੇ ਫਰੂਟਸ ਹੁੰਦੇ ਆ। ਹੋਰ ਕੋਈ ਕੁਐਸਚਨ ਬੱਚੇ ਕਿਸੇ ਦਾ?
ਐਗਜ਼ਾਮਪਲ।
ਟਰੂ ਫਰੂਟ ਤਾਂ ਜਿੱਦਾਂ ਆਪਣੇ ਸਾਰੇ ਹੈਗੇ ਆ ਬੱਚੇ, ਠੀਕ ਹੈ। ਫਾਲਸ ਫਰੂਟ ਦੇ ਅੰਦਰ ਤਿੰਨ ਐਗਜ਼ਾਮਪਲਸ ਆਉਂਦੀਆਂ, ਕਾਜੂ ਹੋ ਗਏ, ਸਟ੍ਰਾਬੇਰੀ ਹੋ ਗਈ, ਇਹ ਫਾਲਸ ਫਰੂਟਸ ਹੁੰਦੇ ਆ, ਠੀਕ ਹੈ। ਉਹ ਹੋਣਗੇ ਫਾਲਸ, ਬਾਕੀ ਟਰੂ ਹੁੰਦੇ ਆ। ਹੋਰ ਕਿਸੇ ਨੇ ਕੁਝ ਪੁੱਛਣਾ ਹੈ ਬੱਚੇ? ਉਧਰ ਕਲਾਸ ਓਵਰ ਹੋ ਗਈ, ਪੁੱਛ ਲਓ ਜੇ ਕਿਸੇ ਨੇ ਆਫਲਾਈਨ 'ਚ ਕੋਈ ਵੀ ਕੁਐਸਚਨ ਪੁੱਛਣਾ। ਦੁਬਾਰਾ ਦੱਸਾਂ ਇਹ?
ਰਿਕਾਰਡਿੰਗ।
ਅੱਛਾ, ਚੱਲ ਰਹੀ ਹੈ।